ਹਾਂ ਮੈਡਮ ਕੀ ਨਾਮ ਹੈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰਾ ਨਾਮ ਡਾਕਟਰ ਮਨਿੰਦਰ ਕੌਰ ਆ ਮੈਂ ਐਮਡੀ ਐਸਟੈਂਡਰਡ ਆਨਟਿਸਟ ਆ ਹੁਸ਼ੀ ਕੇ ਗੁਰੂ ਰਾਮਦਾਸ ਡੈਂਟਲ ਹਸਪੀਟਲ ਖੋਲਿਆ ਹੈ ਕਿਹੜੀ ਜਗ੍ਹਾ ਹੈ ਕਿ ਯਾਰ ਕੀ ਕਹਿਣਾ ਚਾਹਦੇ ਹੋ ਇਸ ਵਾਰ ਹਾਂਜੀ ਅਸੀਂ ਨਿਊ ਹਸਪੀਟਲ ਓਪਨ ਕੀਤਾ ਹੈ ਅੰਡਰ ਦਾ ਨੇਮ ਆਫ ਗੁਰੂ ਰਾਮਦਾਸ ਡੈਂਟਲ ਹਸਪੀਟਲ ਇਹ ਹਸਪੀਟਲ ਊਨਾ ਰੋਡ ਬਜਵਾੜਾ ਦੇ ਜਾਂ ਆਪੋਜ਼ਿਟ ਸ਼ੇਕਸ ਆਵਰ ਦੇ ਦਰਦਾਂ ਦੀਆਂ ਕਿਹੜੀਆਂ ਕਿਹੜੀਆਂ ਬਿਮਾਰੀਆਂ ਦੇਖੀਆਂ ਜਾਂਦੀਆਂ ਹਨ ਦੰਦਾਂ ਦੇ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਦੇਖੀਆਂ ਜਾਂਦੀਆਂ ਨੇ ਤੱਤਾ ਠੰਡੇ ਦੀ ਬਿਮਾਰੀ ਦਰਜ ਦੀ ਬਿਮਾਰੀ ਸਵੇਲਿੰਗ ਹੋ ਜਾਣਾ ਮਸੂੜੀਆਂ ਦੀ ਬਿਮਾਰੀ ਮੂੰਹ ਚ ਬਦਬੂ ਆਣਾ ਦੰਦਾਂ ਦਾ ਪੀਲਾਪਣ ਦੰਦ ਪਟਵਾ ਕੇ ਦੰਦਾਂ ਦੀ ਜਗ੍ਹਾ ਨਿਊ ਦੰਦ ਲਵਾਉਣਾ ਐਦਾ ਸਾਰੀਆਂ ਐਦਾ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਦੇਖੀਆਂ ਜਾਂਦੀ ਜਿਵੇਂ ਟੈਂਚਰ ਲਗਵਾਣੇ ਫਿਕਸ ਦੰਦ ਲਵਾਣੇ ਐਦਾ ਦੇ ਬਹੁਤ ਸਾਰੇ ਲੋਕਾਂ ਨੂੰ ਪ੍ਰੋਬਲਮਸ ਹੁੰਦੇ ਆ ਕਿ ਜਿਨ੍ਹਾਂ ਦਾ ਸੋਲੂਸ਼ਨ ਸਾਡੇ ਕੋਲ ਹੈਗਾ ਆ ਇਸ ਹਸਪੀਟਲ ਦੇ ਵਿੱਚ ਐਡਵਾਂਸਡ ਟੈਕਨੋਲੋਜੀ ਮੌਜੂਦ ਆ ਜਿਹੜਾ ਤੁਹਾਡਾ ਚੈੱਕਅਪ ਹੈ ਤੇ ਤੁਹਾਡਾ ਇਲਾਜ ਹੈਗਾ ਆ ਉਹ ਨਿਊ ਟੈਕਨੋਲੋਜੀ ਇਕੁਪਮੈਂਟਸ ਤੇ ਟੈਕਨੀਕ ਨਾਲ ਕੀਤਾ ਜਾਂਦਾ ਹੈ ਇਸ ਤੋਂ ਵੱਡੀ ਗੱਲ ਇੱਕ ਹੋਰ ਵੀ ਆ ਸਾਡੇ ਕੋਲ ਮਲਟੀ ਸਪੈਸ਼ੈਲਟੀ ਡਾਕਟਰ ਟੀਮ ਪ੍ਰੈਜ਼ੈਂਟ ਆ ਜਿਹੜੀ ਕਿ ਹਰ ਇੱਕ ਬਿਮਾਰੀ ਦਾ ਮੋਤੀ ਵਧੀਆ ਅੰਗਣਾ ਇਲਾਜ ਕਰਦੇ ਆ ਇਸ ਮੰਡੇ ਤੋਂ ਸੈਟਰਡੇ 9 ਵਜੇ ਤੋਂ ਲੈ ਕੇ 1 ਵਜੇ ਤੱਕ ਥੈਨ 3 ਵਜੇ ਤੋਂ ਲੈ ਕੇ 7 ਵਜੇ ਤੱਕ ਓਪਨ ਹੈ ਤੁਸੀਂ ਨੇ ਆਨਲਾਈਨ ਬੁਕਿੰਗ ਕਰਾਣੀ ਹੈ ਉਹ ਕਿਸ ਤਰ੍ਹਾਂ ਕਰਾ ਦੇ ਹਾਂਜੀ ਸਾਡਾ ਕੰਟੈਕਟ ਨੰਬਰ ਹੈ 8360060754 ਇਸ ਨੰਬਰ ਤੇ ਤੁਸੀਂ ਆਨਲਾਈਨ ਆਪਣੀ ਪ੍ਰੋਬਲਮ ਦੱਸ ਸਕਦੇ ਹੋ ਤੇ ਆਨਲਾਈਨ ਅਪਾਇੰਟਮੈਂਟ ਬੁੱਕ ਕਰਵਾ ਸਕਦੇ ਹੋ ਕਿਹੜੀ ਕਿਹੜੀ ਬਿਮਾਰੀ ਦਾ ਇਲਾਜ ਹੁੰਦਾ ਹੈ ਇੱਥੇ ਜਿਹੜੇ ਤੱਤੇ ਠੰਡੇ ਦੀ ਪ੍ਰੋਬਲਮ ਹੈਗੀ ਉਹਦਾ ਇਲਾਜ ਕੀਤਾ ਜਾਂਦਾ ਹੈ ਰੂਟ ਕੈਨਲ ਕੀਤਾ ਜਾਂਦਾ ਹੈ ਜਾਂ ਆਰਥੋਡੋਂਟਿਕ ਟਰੀਟਮੈਂਟ ਕੀਤਾ ਜਾਂਦਾ ਹੈ ਅਗਰ ਮਸੂੜਿਆਂ ਨਾਲ ਲੈ ਕੇ ਕੋਈ ਪ੍ਰੋਬਲਮ ਹੈ ਉਹਦਾ ਟਰੀਟਮੈਂਟ ਕੀਤਾ ਜਾਂਦਾ ਹੈ ਕਿਸੇ ਨੇ ਫਿਕਸ ਜਾਂ ਲਵਾਉਣੇ ਆ ਉਹਦੇ ਲਈ ਇੰਪਲਾਂਟ ਦਾ ਟਰੀਟਮੈਂਟ ਇੱਥੇ ਮੌਜੂਦ ਆ ਇਸ ਤੋਂ ਇਲਾਵਾ ਜਿਹੜੇ ਸਾਡੇ ਸਥੈਟਿਕ ਟਰੀਟਮੈਂਟ ਆ ਜਿਹਦੇ ਵਿੱਚ ਸਾਡੀ ਸਮਾਈਲ ਡਿਜ਼ਾਈਨਿੰਗ ਆਉਂਦੀ ਆ ਦੰਦਾਂ ਦੀ ਵਾਈਟਨਿੰਗ ਹੁੰਦੀ ਹੈਗੀ ਆ ਉਹ ਵੀ ਸਾਰੇ ਮਜੂਰ ਨੇ ਇਹ ਸਾਰਾ ਕੰਮ ਕੀਤਾ ਜਾਂਦਾ ਹੈ ਕੀ ਮੈਡੀਕਲ ਕੈਂਪੀਨ ਵੀ ਬੈਨ ਹੋਊਗਾ ਹਾਂਜੀ ਮਨਥ ਵਿੱਚ ਇੱਕ ਵਾਰੀ ਫ੍ਰੀ ਮੈਡੀਕਲ ਚੈੱਕਅਪ ਹੋਏਗਾ ਇਸ ਚੈੱਕਅਪ ਦੇ ਵਿੱਚ ਤੁਹਾਡਾ ਐਕਸ-ਰੇ ਤੇ ਤੁਹਾਡੀ ਕੰਸਲਟੇਸ਼ਨ ਫ੍ਰੀ ਆਫ ਕੋਸਟ ਹੋਏਗੀ। ਆਮ ਪਬਲਿਕ ਨੂੰ ਕੀ ਕਹਿਣਾ ਚਾਹਦੇ ਐ? ਮੈਂ ਆਮ ਪਬਲਿਕ ਨੂੰ ਇਹੀ ਕਹਿਣਾ ਚਾਹੁੰਦੀ ਆ ਜੇਕਰ ਉਹ ਆਪਣਾ ਇਲਾਜ ਨਿਊ ਟੈਕਨੋਲੋਜੀ ਤੇ ਇਕੁਪਮੈਂਟ ਨਾਲ ਕਰਵਾਉਣਾ ਚਾਹੁੰਦੇ ਆ ਤੇ ਉਹ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਨ ਗੋ ਰਾਮਦਾਸ ਸਟੈਂਡ ਰੋਡ ਬਜਵਾੜਾ ਅੱਡਾ। ਸਸ਼ਟ੍ਰੀਆ ਕਲਸਾ ਦੇ। ਮੇਰਾ ਨਾਮ ਨਰੇਸ਼ ਕੁਮਾਰਾ ਜੀ। ਮੈਂ ਪਿੰਡ ਬਜਵਾੜਾ ਤੋਂ ਨਰੇਸ਼ ਸਾਹਿਬ ਦਾ ਸਟੋਰ ਪਿੰਡ ਬਜਵਾੜਾ ਦਾ ਰਹਿਣ ਵਾਲਾ ਆ ਤੇ ਸਾਡੀ ਦੇ ਡਾਕਟਰ ਸਾਬ ਆਇਆ ਇਹਨਾਂ ਨੇ ਆਪਣੀ ਗੁਰੂ ਰਾਮਦਾਸ ਸਟੈਂਟਿੰਗ ਹਸਪੀਟਲ ਖੋਲਿਆ ਜਿਹੜਾ ਕਿ ਨਵੀਂ ਤਕਨੀਕ ਨਾਲ ਇਹ ਇਲਾਜ ਕਰਦੇ ਆ ਤੇ ਮੈਂ ਸਾਰਿਆਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਆ ਕਿ ਜਿਹੜੇ ਵੀ ਸਾਡੇ ਲੋਕ ਦੰਦਾਂ ਦੀਆਂ ਬਿਮਾਰੀਆਂ ਤੋਂ ਪੀੜਤ ਹਨ ਉਹ ਇਸ ਗੁਰੂ ਰਾਮਦਾਸ ਡੈਂਟਲ ਹਸਪੀਟਲ ਆ ਕੇ ਆਪਣੀਆਂ ਬਿਮਾਰੀਆਂ ਦਾ ਚੈੱਕਅਪ ਕਰਾਣ ਅਤੇ ਇਹਨਾਂ ਨੇ ਇੱਕ ਹੋਰ ਵੀ ਆਪੇ ਜਿੱਦਾਂ ਮਹੀਨੇ ਮਾਤਲੀ ਅਖਬਾਰ ਇਹ ਆਪਣਾ ਫ੍ਰੀ ਆਫ ਕੋਸਟ ਇੱਕ ਨਾ ਰੱਖਣਗੇ ਉਹਦੇ ਵਿੱਚ ਵੀ ਜਿਹੜੇ ਆਪਣੇ ਪਬਲਿਕ ਕੋਈ ਆਪਣਾ ਪੈਸਾ ਨਹੀਂ ਖਰਚ ਸਕਦੇ ਉਹ ਆ ਕੇ ਆਪਣੀ ਬੁਵਾਈਦਾ ਲਾਜ ਫ੍ਰੀ ਆਫ ਕੋਸਟ ਕਰਾ ਸਕਦੇ ਆ ਥੈਂਕ ਯੂ ਸਾਰਿਆਂ ਦਾ ਧੰਨਵਾਦ